ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੂਟਾ ਪ੍ਰਧਾਨ। ਸਾਥੀਓ, ਅੱਜ ਆਪਾਂ ਪਹੁੰਚੇ ਹਾਂ ਤਰਨ ਤਾਰਨ ਗਾਂਧੀ ਪਾਰਕ, ਜਿੱਥੇ ਕਿ ਇੱਕ ਮੀਟਿੰਗ ਰੱਖੀ ਗਈ ਸੀ ਸਾਡੇ ਕਾਮਰੇਡਾਂ ਵੱਲੋਂ। ਆਜੋ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਸੁਣਦੇ ਹਾਂ ਉਹਨਾਂ ਦੀ ਗੱਲਬਾਤ, ਜਿਹੜੀ ਇਹ ਮੀਟਿੰਗ ਕਾਹਦੇ ਸੰਬੰਧ ਵਿੱਚ ਕੀਤੀ ਗਈ ਹੈ। ਆਜੋ ਫਿਰ ਸੁਣਦੇ ਹਾਂ ਗੱਲਬਾਤ।
ਵਿਸ਼ੇਸ਼ ਇਕੱਤਰਤਾ ਅਸੀਂ ਜਿਹੜੇ ਕਾਫੀ ਦਿਨਾਂ ਤੋਂ ਜਿਹੜੀ ਬਰਸਾਤ ਦੇ ਨਾਲ, ਜਿਹੜੀ ਹੜ੍ਹਾਂ ਦੇ ਨਾਲ ਜਿਹੜੀ ਲੋਕਾਂ ਦੀ ਜਿਹੜੀ ਬਰਬਾਦੀ ਹੋ ਰਹੀ ਹੈ ਤੇ ਬਰਬਾਦੀ ਦਾ ਭਰਪਾਈ ਵਾਸਤੇ ਵੱਖ-ਵੱਖ ਸੰਸਥਾਵਾਂ, ਇੱਥੇ ਸਮਾਜ ਸੇਵਕ ਜਥੇਬੰਦੀਆਂ, ਹੋਰ ਵੀ ਜਿਹੜੀਆਂ ਨਾ ਕਿ ਉਹਨਾਂ ਵਾਸਤੇ ਜਿਹੜੀ ਮਦਦ ਤੇ ਆ ਰਹੀਆਂ। ਅੱਜ ਅਸੀਂ ਮਜ਼ਦੂਰਾਂ ਦੇ ਪੱਖ ਤੋਂ ਗੱਲ ਕਰਨਾ ਚਾਹੁੰਦੇ ਹਾਂ ਕਿ ਮਜ਼ਦੂਰਾਂ ਦੀ ਹਾਲਤ ਬਹੁਤ ਤਰਾਸਦੀ ਇਹ ਆ ਕਿ ਲੋਕਾਂ ਦੇ ਘਰ ਜਿਹੜੇ ਢਹਿ ਢੇਰੀ ਹੋ ਰਹੇ ਆ, ਛੱਤਾਂ ਲੋਕਾਂ ਦੀਆਂ ਡਿੱਗ ਚੁੱਕੀਆਂ ਆ, ਪਰ ਇਹਦੇ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ, ਨਾ ਕਿਸੇ ਪੰਜਾਬ ਸਰਕਾਰ ਦਾ ਧਿਆਨ ਆ, ਨਾ ਕਿਸੇ ਸਮਾਜ ਸੇਵੀ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਕਰ ਰਹੀਆਂ ਉਹਨਾਂ ਦਾ ਕੋਈ ਧਿਆਨ ਆ। ਅਸੀਂ ਅੱਜ ਇਸ ਧਿਆਨ ਦਿਵਾਉਣ ਵਾਸਤੇ ਅਸੀਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਮੀਟਿੰਗ ਸੱਦੀ ਆ ਕਿ ਇਹ ਸਰ ਕਿਤੋਂ ਵੀ ਕੋਈ ਆਫਤ ਕੋਈ ਆਉਂਦੀ ਆ, ਕੁਦਰਤੀ ਆਫਤ ਆਉਂਦੀ ਆ, ਤੇ ਉਹਦੀ ਜ਼ਿੰਮੇਵਾਰ ਜਿਹੜੀ ਆ ਜਿਹੜੀਆਂ ਸਾਡੀਆਂ ਸਰਕਾਰਾਂ ਵਾ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਰਾਜ ਸੱਤਾ ਦੇ ਵਿੱਚ ਭੇਜਿਆ, ਤੇ ਉਹਨਾਂ ਦੀ ਹੀ ਜ਼ਿੰਮੇਵਾਰੀ ਆ ਕਿ ਲੋਕਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕਰਨਾ, ਲੋਕਾਂ ਦੇ ਜਿਹੜਾ ਰੋਟੀ ਰੋਜੀ ਦਾ ਪ੍ਰਬੰਧ ਕਰਨਾ। ਪਰ ਜਿਹੜੀਆਂ ਸਾਡੀਆਂ ਸਮੇਂ ਦੀਆਂ ਜਿਹੜੀਆਂ ਸਰਕਾਰਾਂ, ਜਾਂ ਪੰਜਾਬ ਦੀ ਸਰਕਾਰ ਹੋਵੇ ਜਾਂ ਕੇਂਦਰ ਦੀ ਸਰਕਾਰ ਹੋਵੇ, ਇਹ ਇਹਨਾਂ ਖਾਸ ਕਰਕੇ ਗਰੀਬ ਲੋਕਾਂ ਦੇ ਜਿਹੜੀ ਮੂੰਹ ਮੋੜ ਰਹੀ ਆ ਕਿ ਇੱਥੇ ਵੀ ਸਾਡੇ ਕੋਲ ਜਿਹੜੀਆਂ ਕਾਫੀ ਰਿਪੋਰਟਾਂ ਪੁੱਜੀਆਂ, ਅਸੀਂ ਜਿਹੜੇ ਕਿ ਸਰਵੇ ਕੀਤੇ ਆ ਪਿੰਡਾਂ ਦੇ ਵਿੱਚ ਜਾ ਕੇ, ਕਿ ਕਈ ਲੋਕ ਇਹੋ ਜਿਹੇ ਆ ਕਿ ਲੋਕਾਂ ਦੇ ਬੱਚੇ ਛੱਤਾਂ ਦੇ ਥੱਲੇ ਜਿਹੜੇ ਆ ਕੇ ਜਿਹੜੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਮਰ ਗਏ ਆ, ਪਰ ਸਰਕਾਰ ਦਾ ਕੋਈ ਉਹਦੇ ਵੱਲ ਧਿਆਨ ਕੋਈ ਨਹੀਂ ਆ। ਛੱਤਾਂ ਲੋਕਾਂ ਦੀਆਂ ਡਿੱਗੀਆਂ ਪਈਆਂ ਵਾ, ਬਾਲਿਆਂ ਵਾਲੀਆਂ ਛੱਤਾਂ ਦਾ ਲੋਕ ਬੜੀ ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ ਦਾਅਵੇ ਕਰ ਰਹੀ ਆ ਕਿ ਅਸੀਂ ਨਾ ਕੀ ਆ ਛੱਤਾਂ ਬਦਲਣ ਵਾਸਤੇ ਅਸੀਂ ਗ੍ਰਾਂਟਾਂ ਮੁਹੱਈਆ ਕਰਾਂਗੇ, ਪਰ ਲੋਕਾਂ ਅੱਜ ਵੀ ਇਹਨਾਂ ਦਿਨਾਂ 'ਚ ਅਸੀਂ ਵੇਖਿਆ ਕਿ ਖਾਰ ਲੋਕਾਂ, ਗਰੀਬ ਲੋਕਾਂ ਦੇ ਜਿਹੜੀਆਂ ਨਾ ਕਿ ਛੱਤਾਂ ਜਿਹੜੀਆਂ ਚੋਰੀਆਂ, ਬੁਰੀ ਹਾਲਤ ਆ, ਲੋਕਾਂ ਦੇ ਡੰਗਰ ਬਾਹਰ ਆ, ਭਾਂਡੇ ਬਾਹਰ ਆ, ਸਰਕਾਰ ਨੂੰ ਕੋਈ ਚਿੰਤਾ ਨਹੀਂ। ਅੱਜ ਅਸੀਂ ਇਹਦੇ ਵੱਲੋਂ ਅਸੀਂ ਇੱਕ ਤੇ ਅਪੀਲ ਕਰਨ ਆਏ ਆ ਕਿ ਅਸੀਂ ਬਕਾਇਦਾ ਲਿਸਟਾਂ ਬਣਾ ਕੇ ਅਸੀਂ ਡੀਸੀ ਸਾਹਿਬ ਨੂੰ ਅਸੀਂ ਸੋਮਵਾਰ ਅਸੀਂ ਮਿਲ ਕੇ ਉਹਨਾਂ ਨੂੰ ਅਸੀਂ ਕਰਾਂਗੇ ਕਿ ਸਾਡੇ ਜਿਹੜੇ ਗਰੀਬ ਲੋਕ ਆ ਉਹਨਾਂ ਵੱਲ ਪਹਿਲ ਦੇ ਆਧਾਰ ਦੇ ਉੱਤੇ ਇਹਨਾਂ ਦੀ ਜਿਹੜੀ ਬਾਂਹ ਫੜੀ ਜਾਵੇ ਤੇ ਉਹਨਾਂ ਦੇ ਜਿਹੜੇ ਸਹਾਇਤਾ ਜਿਹੜੀ ਕੀਤੀ ਜਾਵੇ। ਦੂਸਰੇ ਨੰਬਰ ਤੇ ਅਸੀਂ ਅੱਜ ਇਸ ਵਾਸਤੇ ਵੀ ਮੀਟਿੰਗ ਅੱਜ ਸੱਦੀ ਆ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਿਹੜਾ ਜਨਮ ਦਿਹਾੜਾ ਪੂਰਾ ਮਹੀਨਾ ਜਿਹੜਾ ਮਨਾਇਆ ਜਾਂਦਾ, ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਜਿਹੜਾ ਮਨਾਇਆ ਗਿਆ ਸੀ, ਤੇ ਇਸ ਵਾਰੀ ਸਤਾਈ ਸਤੰਬਰ ਨੂੰ ਅਸੀਂ ਉਸ ਮਹਾਨ ਯੋਧੇ ਦਾ ਜਨਮ ਦਿਹਾੜਾ ਜਿਹੜਾ ਮਨਾਉਣਾ, ਉਹਦੇ ਵਿੱਚ ਅਸੀਂ ਬੇਨਤੀ ਕੀਤੀ ਆ ਕਿ ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਸਮੇਤ ਪਹੁੰਚਣਗੇ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਹੜਾ ਯਾਦ ਕੀਤਾ ਜਾਵੇ।
ਪੰਡੋਰੀ ਸਾਹਿਬ, ਜਿਸ ਤਰ੍ਹਾਂ ਉਨਾਸੀ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅੱਜ ਤੁਸੀਂ ਸ਼ਹੀਦ ਭਗਤ ਸਿੰਘ ਜੀ ਦਾ ਵੀ ਦਿਹਾੜਾ ਮਨਾ ਰਹੇ ਹੋ, ਲੱਗਦਾ ਕਿ ਇਹ ਗਰੀਬ ਲੋਕ ਜਿਹੜੇ ਆਜ਼ਾਦ ਹੈ?
ਵੇਖੋ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਅੱਜ ਜਿਹੜਾ ਲਗਭਗ ਉਨਾਸੀ ਸਾਲ ਸਾਡੀ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਹੋ ਚੁੱਕੇ ਆ। ਮੈਂ ਤੇ ਇੱਕ ਮੇਰਾ ਬਹੁਤ ਪਿਆਰਾ ਮਿੱਤਰ ਉਹ ਦੱਸਦਾ ਹੁੰਦਾ ਕਿ ਸਾਡੇ ਸਿਰਫ ਦੋ ਤਿਉਹਾਰ ਆ, ਇੱਕ ਛੱਬੀ ਜਨਵਰੀ ਦਾ ਤਿਉਹਾਰ ਆ ਤੇ ਇੱਕ ਪੰਦਰਾਂ ਅਗਸਤ ਦਾ ਜਿਹੜਾ ਤਿਉਹਾਰ ਆ। ਉਹ ਜਿਹੜਾ ਸਿਰਫ ਉਹ ਵੀ ਜਿਹੜੇ ਦੋ ਤਿਉਹਾਰ ਜਿਹੜੇ ਕਾਲੇ ਧਨ ਦੇ ਨਾਲ ਜਿਹੜੇ ਮਨਾਏ ਜਾਂਦੇ ਆ, ਉਹ ਵੀ ਸਾਡੇ ਚੰਗੇ ਪੈਸੇ ਦੇ ਨਾਲ ਨਹੀਂ। ਕਿਸੇ ਡੀਸੀ ਨੂੰ ਕਿਹਾ ਜਾਂਦਾ ਤੂੰ ਤੂੰ ਇੰਨੇ ਪੈਸੇ ਦੇ ਦੇ, ਕਿਸੇ ਐਸਡੀਐਮ ਨੂੰ ਕਿਹਾ ਜਾਂਦਾ, ਕਿਸੇ ਤਹਿਸੀਲਦਾਰ ਨੂੰ ਕਿਹਾ ਜਾਂਦਾ, ਤੇ ਉਹ ਸਾਰਾ ਲੋਕਾਂ ਦੇ ਉੱਤੇ ਭਾਰ ਜਿਹੜਾ ਬੋਝ ਪੈਂਦਾ, ਉਹ ਸਾਰਾ ਪੈਸਾ ਕਾਲੇ ਧਨ ਦੇ ਨਾਲ ਹੀ ਜਿਹੜਾ ਮਨਾਇਆ ਜਾਂਦਾ।
ਹੂੰ ਹੂੰ
ਪਰ ਜਿੱਥੋਂ ਤੱਕ ਲੋਕਾਂ ਦੀ ਦੁਰਦਸ਼ਾ ਆ, ਆਜ਼ਾਦੀ ਤੋਂ ਬਾਅਦ ਵੀ ਅੱਜ ਉਨਾਸੀ ਸਾਲ ਜਿਹੜੇ ਹੋ ਜਾਣੇ ਆ, ਪਰ ਸਾਡੇ ਗਰੀਬ ਲੋਕਾਂ ਦੀ ਹਾਲਤ ਦਿਨੋਂ ਦਿਨ ਮਾੜੀ ਹੁੰਦੀ ਜਾ ਰਹੀ ਆ। ਭੁੱਖਮਰੀ ਦਾ ਲੋਕ ਸ਼ਿਕਾਰ ਹੋ ਰਹੇ ਆ, ਕਰੋੜਾਂ ਲੋਕ ਜਿਹੜੇ ਨਾ ਕੀ ਆ ਭੁੱਖਮਰੀ ਦਾ ਸ਼ਿਕਾਰ ਆ। ਕਰੋੜਾਂ ਦੀ ਗਿਣਤੀ ਦੀ ਜੋ ਲੋਕ ਜਿਹੜੇ ਇਲਾਜ ਖੁਣੋਂ ਜਿਹੜੇ ਮਰ ਰਹੇ ਆ, ਉਹਨਾਂ ਦਾ ਸਰਕਾਰਾਂ ਕੋਈ ਪ੍ਰਬੰਧ ਨਹੀਂ ਕਰ ਰਹੀਆਂ। ਅੱਜ ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ ਤੇ ਅਮੀਰ ਚੰਦ ਘਰਾਣਿਆਂ ਦੇ ਕੋਲ ਜਿਹੜਾ ਧਨ ਇਕੱਠਾ ਜਿਹੜਾ ਹੋ ਰਿਹਾ।
ਹੂੰ ਜਿਸ ਤਰ੍ਹਾਂ ਆਪਾਂ ਰਾਹਤ ਸਮੱਗਰੀ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਹੜ੍ਹ ਪੀੜਤਾਂ ਨੂੰ ਮਿਲ ਰਹੀ ਹੈ, ਉਹਦੇ ਵਿੱਚ ਵੀ ਕਈ ਜਿਹੜੇ ਆ ਸ਼ਰਾਰਤੀ ਲੋਕ ਜਿਹੜੇ ਆਪਣੇ ਘਰਾਂ ਵਿੱਚ ਅਨਾਜ ਇਕੱਠਾ ਕਰ ਰਹੇ ਆ, ਉਹ ਅਨਾਜ ਵੀ ਗਰੀਬ ਗਰੀਬਾਂ ਤੱਕ ਨਹੀਂ ਪਹੁੰਚ ਰਿਹਾ।
ਇਹ ਬਹੁਤ ਮੰਦਭਾਗੀ ਆ ਕਿ ਇੱਕ ਬੰਨੇ ਲੋਕਾਂ ਦੇ ਉੱਤੇ ਆਫਤ ਆਈ ਹੋਈ ਆ, ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਆ, ਲੋਕ ਭੁੱਖ ਨਾਲ ਮਰ ਰਹੇ ਆ, ਕਿ ਜਿਨ੍ਹਾਂ ਲੋਕਾਂ ਦੇ ਕੋਲ ਸੱਚੀ ਮੁੱਚੀ ਜਿਹੜਾ ਸਮਾਨ ਜਿਹੜਾ ਜਾਣਾ ਚਾਹੀਦਾ ਉਹਨਾਂ ਕੋਲ, ਤੁਹਾਡੀ ਗੱਲ ਠੀਕ ਹੈ, ਉਹਨਾਂ ਕੋਲ ਨਹੀਂ ਜਾ ਰਿਹਾ। ਪਰ ਦੂਸਰੇ ਪਾਸੇ ਇਹੋ ਜਿਹੇ ਵੀ ਲੋਕ ਜਿਹੜੇ ਹੈ ਉਹ ਹੈਗੇ ਇਕੱਠੇ ਆ ਕਿ ਉਹ ਉਸ ਸਮੱਗਰੀ ਨੂੰ ਜਿਹੜਾ ਇਕੱਠਿਆਂ ਕੀਤਾ ਜਾ ਰਿਹਾ ਤੇ ਉਹ ਜਿਹੜਾ ਲੈ ਕੇ ਸਮੱਗਰੀ ਜਿਹੜਾ ਵੇਚਣਗੇ ਲੋਕ, ਉਹਨੂੰ ਬਰਬਾਦ ਕਰਨਗੇ।
ਹੂੰ
ਜੇ ਮੰਨ ਲਓ ਵੀ ਲੰਗਰ ਆ, ਲੰਗਰ ਜੇ ਲੱਗਾ, ਇੱਕ ਬੰਦਾ ਦਸ ਬੰਦੇ ਇਕੱਠਾ ਕਰ ਲੈਂਦੇ ਲੰਗਰ, ਉਸ ਲੰਗਰ ਨੂੰ ਕੀ ਕਰਨਗੇ?
ਹੂੰ
ਲੰਗਰ ਤੇ ਸਾਡੀ ਪ੍ਰਥਾ ਇਹ ਬਣੀ ਆ ਕਿ ਹਰ ਜਿਹੜਾ ਗਰੀਬ ਬੰਦਾ ਆ, ਜਿਹੜਾ ਰੋਟੀ ਰੋਜੀ ਤੋਂ ਮੁਥਾਜ ਆ, ਉੱਥੋਂ ਉੱਥੋਂ ਤੱਕ ਲੋਕਾਂ ਤੱਕ ਜਿਹੜੀ ਜਾਣੀ ਚਾਹੀਦੀ ਆ।
ਹੂੰ
ਪਰ ਇਹ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਬੇਈਮਾਨੀਆਂ, ਜਿਹੜੀਆਂ ਘਾਟੀਆਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਇਹ ਬਹੁਤ ਮਾੜੀ ਗੱਲ ਹੈ।
ਇਹ ਪੰਡੋਰੀ ਸਾਹਿਬ, ਜਿਸ ਤਰ੍ਹਾਂ ਅੱਜ ਮਨਰੇਗਾ ਦੀਆਂ ਜਿਹੜੀਆਂ ਬੀਬੀਆਂ ਵੀ ਇਕੱਤ- ਇਕੱਤਰ ਹੋਈਆਂ ਵਾ, ਵੀਰ ਵੀ ਇਕੱਤਰ ਹੋਏ ਆ, ਇਹਨਾਂ ਲੋਕਾਂ ਦੀ ਕਿੰਨੀ ਦਿਹਾੜੀ ਆ ਇਸ ਟਾਈਮ ਦੀ?
ਵੇਖੋ ਜੀ, ਪਹਿਲੇ ਇਹ ਗੱਲ ਆ ਵੀ ਜਿਹੜਾ ਮਨਰੇਗਾ ਦਾ ਕਾਨੂੰਨ ਸਾਡੇ ਤੇ ਅਸੀਂ ਜਿਹੜੀ ਗੱਲ ਕਰਨੇ ਆ ਕਿ ਹਰ ਮਜ਼ਦੂਰ ਨੂੰ ਜਿਹੜਾ ਕਿ ਜਿੰਨਾ ਚਿਰ ਤੱਕ ਸਾਰਾ ਸਾਲ ਕੰਮ ਨਹੀਂ ਮਿਲਦਾ, ਓਨਾ ਚਿਰ ਤੱਕ ਆਪਣੇ ਪਰਿਵਾਰ ਦਾ, ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦਾ ਚੰਗੀ ਤਰ੍ਹਾਂ। ਇਸ ਕਰਕੇ ਤੇ ਇੱਕ ਸਰਕਾਰ ਨੂੰ ਚਾਹੀਦਾ ਕਿ ਸਾਰਾ ਸਾਲ ਜਿਹੜਾ ਕੰਮ ਦਿੱਤਾ ਜਾਵੇ ਤੇ ਸਾਰੇ ਪਰਿਵਾਰ ਨੂੰ ਦਿੱਤਾ ਜਾਵੇ, ਕਿਉਂਕਿ ਜੇ ਇੱਕ ਪਰਿਵਾਰ ਦਾ ਜੀ ਕੰਮ ਕਰਦਾ ਤੇ ਚਾਰ ਜਣੇ ਵਿਹਲੇ ਬਹਿੰਦੇ ਆ, ਉਹ ਸਰਕਾਰ ਜਿਹੜਾ ਪਰਿਵਾਰ ਆ ਉਹ ਕਦੇ ਵੀ ਆਪਣੇ ਪਰਿਵਾਰ ਦੀ ਚੰਗੀ ਤਰ੍ਹਾਂ ਪਾਲਣ ਪੋਸ਼ਣ ਨਹੀਂ ਕਰ ਸਕਦਾ, ਨਾ ਚੰਗੇ ਬੱਚਿਆਂ ਨੂੰ ਪੜ੍ਹਾ ਸਕਦਾ, ਨਾ ਉਹਨਾਂ ਦਾ ਇਲਾਜ ਕਰਾ ਸਕਦਾ। ਇਸ ਕਰਕੇ ਸਾਰੇ ਮਿਲਣਾ ਚਾਹੀਦਾ। ਦੂਸਰੇ ਪਾਸੇ ਇਹ ਨਿਗੂਣਾ ਜਿਹੜਾ ਆ, ਇਹਦੇ ਨਾਲ ਦੇ ਨਾਲ ਜਿਹੜੀ ਜਿਹੜੇ ਲੋਕਾਂ ਨੇ ਲੜਿਆ, ਨਿਗੂਣੇ ਜੇ ਮਿਹਨਤਾਂ ਨਾਲ ਜਿਹੜਾ ਦਿੱਤਾ ਜਾ ਰਿਹਾ, ਲੋਕਾਂ ਨੇ ਲੰਮਾ ਸਮਾਂ ਜਿਹੜੇ ਲੜ ਰਹੇ ਆ, ਉਹ ਲੜ ਕੇ ਸਿਰਫ ਅੱਜ ਤਿੰਨ ਸੌ ਛਿਆਲੀ ਰੁਪਏ ਜਿਹੜੀ ਦਿਹਾੜੀ, ਤਿੰਨ ਸੌ ਛਿਆਲੀ ਰੁਪਏ, ਇਹੋ ਜਿਹੇ ਮਹਿੰਗਾਈ ਦੇ ਯੁੱਗ ਦੇ ਵਿੱਚ ਤਿੰਨ ਸੌ ਛਿਆਲੀ ਰੁਪਏ ਕੱਖ ਵੀ ਨਹੀਂ।
ਇਹਨਾਂ ਗਰੀਬ ਲੋਕਾਂ ਨੂੰ ਹਰ ਮਹੀਨੇ ਹੂੰ
ਸਾਡੀ ਤੇ ਡਿਮਾਂਡ ਹੈ ਘੱਟੋ ਘੱਟ ਹਰ ਔਰਤ ਤੇ ਮਰਦ ਨੂੰ ਬਰਾਬਰਤਾ ਦਾ ਮਿਲਣਾ ਚਾਹੀਦਾ, ਦਰਜਾ ਮਿਲਣਾ ਚਾਹੀਦਾ।
ਹੂੰ
ਘੱਟੋ ਘੱਟ ਸੱਤ ਸੌ ਰੁਪਏ ਦਿਹਾੜੀ ਮਿਲਣੀ ਚਾਹੀਦੀ ਆ।
ਹੂੰ
ਉਹਦਾ ਨਾ ਕਿ ਜੇ ਕੰਮ ਕਰਦੇ ਆ, ਇੱਥੇ ਤੁਸੀਂ ਖਬਰਾਂ ਵੀ ਪੜ੍ਹਦੇ ਹੋ, ਤੁਹਾਡੇ ਚੈਨਲਾਂ ਤੇ ਚੱਲਦੀਆਂ ਰਹਿੰਦੀਆਂ ਖਬਰਾਂ ਕਿ ਇੱਕ ਪਿੰਡ ਡਾਲਿਆ, ਉਹ ਵਿਚਾਰਾ ਮਨਰੇਗਾ ਦਾ ਕੰਮ ਕਰਦਾ, ਸੱਪ ਲੜ ਕੇ ਵਿਚਾਰੇ ਦੀ ਮੌਤ ਹੋ ਗਈ, ਉਹਦਾ ਕੋਈ ਵਾਲੀ ਵਾਰਸ ਨਹੀਂ।
ਹੂੰ
ਇਸ ਕਰਕੇ ਸਾਡੀ ਤੇ ਡਿਮਾਂਡ ਹੈ ਕਿ ਸਰਕਾਰ ਨੂੰ ਜਿੱਥੇ ਸਾਡੇ ਮਨਰੇਗਾ ਦੇ ਮਜ਼ਦੂਰ ਕੰਮ ਕਰਦੇ ਆ, ਉੱਥੇ ਉਹਨਾਂ ਨੂੰ ਮੈਡੀਕਲ ਕਿੱਟਾਂ ਉਹਨਾਂ ਨੂੰ ਚਾਹੀਦੀਆਂ, ਫ੍ਰੀ ਮੈਡੀਕਲ ਉਹਨਾਂ ਦਾ ਬੀਮਾ ਚਾਹੀਦਾ ਆ ਤੇ ਘੱਟੋ ਘੱਟ ਘਰ ਬਣਾਉਣ ਵਾਸਤੇ ਉਹਨਾਂ ਦੇ ਨਾਂ ਕਿ ਉਹਨਾਂ ਨੂੰ ਯੋਗ ਜਿਹੜੀਆਂ ਗਰੰਟਾਂ ਦੇਣੀਆਂ ਚਾਹੀਦੀਆਂ।
ਹੂੰ ਜਿਸ ਤਰ੍ਹਾਂ ਜੇ ਗਰੀਬ ਵਰਗ ਦੇ ਲੋਕ ਸਾਰੇ ਇਕੱਤਰ ਹੋਏ ਆ ਔਰ ਜਿਹੜੇ।